ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਇਸ ਪਾਣ ਤੁਸੀਂ ਪੁੰਨਿਆਂ ਵਾਲੇ ਦਿਨ ਵੀ ਕਰ ਸਕਦੇ ਹੋ ਅਤੇ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ ਜਿਸ ਦਿਨ ਵਿੱਚ ਤੁਹਾਨੂੰ ਸਮਾਂ ਮਿਲੇ ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਜਿਵੇਂ ਕਿ ਅਸੀਂ ਤੁਹਾਡੇ ਨਾਲ ਮੱਸਿਆ ਪੁੰਨਿਆਂ ਤੇ ਸ਼ਨੀਵਾਰ ਦੇ ਦਿਨ ਕੀਤੇ ਜਾਣ ਵਾਲੇ ਉਪਾਅ ਦੀਆਂ ਬਹੁਤ ਸਾਰੀਆਂ ਵੀਡੀਓ ਅਸੀਂ ਸ਼ੇਅਰ ਕੀਤੀਆਂ ਹਨ ਪਰ ਇਹ ਅੱਜ ਦਾ ਜਿਹੜਾ ਉਪਾਅ ਸੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਇਹ ਬਹੁਤ ਹੀ ਜ਼ਿਆਦਾ ਚਮਤਕਾਰੇ ਉਪਾਅ ਹੈ ਜਿਵੇਂ ਆਪਾਂ ਕਈ ਉਪਾਅ ਕਰਦੇ ਹਾਂ ਤੇ ਉਹ ਉਪਾਅ ਸੇ ਘਰ ਤੋਂ ਬਾਹਰ ਵੀ ਕਰਨੇ ਹੁੰਦੇ ਹਨ ਕਈ ਪੈਨਪ੍ਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਅਸੀਂ ਕਿਸੇ ਪ੍ਰੋਬਲਮ ਦੇ ਕਰਕੇ ਜਾਂ ਤਾਂ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ ਤੇ ਜਾਂ ਫਿਰ ਸਾਡੇ ਨੇੜੇ ਤੇੜੇ ਕਿਤੇ ਵੀ ਆਸ-ਪਾਸ ਪਿੰਪਲ ਦਾ ਦਰਖਤ ਨਹੀਂ ਹੁੰਦਾ ਅਸੀਂ ਉਸ ਪਾਣੂ ਕਿਵੇਂ ਕਰੀਏ ਤੇ ਅੱਜ ਦਾ ਜਿਹੜਾ ਉਪਾਅ ਹੈ ਇਹ ਉਹਨਾਂ ਲੋਕਾਂ ਲਈ ਹੈ ਜੋ ਅੱਜ ਦੀ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਸੰਗਤ ਜੀ ਖਾਸ ਹੋਣ ਵਾਲੀ ਹੈ ਤੇ ਇਹ ਜਿਹੜਾ ਉਹ ਪਾ ਹੈ ਇਸ ਪਾਣ ਨੂੰ ਤੁਸੀਂ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਾਂ ਸਾਰੇ ਦਿਨ ਵਿੱਚ ਤੁਹਾਡੇ ਕੋਲ ਸਮਾਂ ਨਹੀਂ ਮਿਲਦਾ ਕੰਮਕਾਰਾਂ ਤੋਂ ਵੇਲ ਨਹੀਂ ਮਿਲਦੀ ਤਾਂ ਤੁਸੀਂ ਇਸ ਪਾਣ ਨੂੰ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ ਇਸ ਪਾਣ ਨੂੰ ਕਰਨ ਦੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਹੈ ਕਿ ਇਸ ਪਾਣ ਨੂੰ ਆਪਾਂ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ ਸਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਇਹ ਉਪਾਅ ਆਪਾਂ ਕਰਨਾ ਕਿਹੜੀ ਚੀਜ਼ ਦੇ ਨਾਲ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ ਕਿੰਨਾ ਸਮਾਂ ਆਪਾਂ ਲਗਾਤਾਰ ਕਰ ਸਕਦੇ ਹਾਂ ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਵੀਡੀਓ ਨੂੰ ਵਾਤਵਾਦ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ ਜੀ ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ ਸੰਗਾ ਜੀ ਇਸ ਤਰੀਕੇ ਨਾਲ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿਸਪਾ ਨੂੰ ਤੁਸੀਂ ਮਸਿਆ ਪੁੰਨਿਆ ਸ਼ਨੀਵਾਰ ਨੂੰ ਵੀ ਕਰ ਸਕਦੇ ਹੋ ਜੇਕਰ ਤੁਸੀਂ ਇਸਪਾ ਨੂੰ ਸ਼ਨੀਵਾਰ ਕਰ ਰਹੇ ਹੋ ਤਾਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੋਂ ਵੀ ਇਸਪਾ ਨੂੰ ਕਰ ਸਕਦੇ ਹੋ ਤੇ ਜੇਕਰ ਤੁਸੀਂ ਇਸਪਾ ਨੂੰ ਮਸਿਆ ਜਾਂ ਫਿਰ ਪੁੰਨਿਆ ਦੇ ਦਿਨ ਕਰ ਰਹੇ ਹੋ ਤਾਂ ਤੁਸੀਂ ਜਿਵੇਂ ਕਿ ਸਵੇਰ ਦੇ ਸਮੇਂ ਤੋਂ ਲੈ ਕੇ ਸ਼ਾਮ ਦੇ ਸਮੇਂ ਦੇ ਵਿੱਚ ਵਿੱਚ ਕਰ ਸਕਦੇ ਹੋ ਤੁਸੀਂ ਇਸ ਉਪਾਅ ਨੂੰ ਅਗਲੇ ਦਿਨ ਬਿਲਕੁਲ ਵੀ ਨਹੀਂ ਕਰਨਾ ਹੈ ਜਿਹੜਾ ਅੱਜ ਅਸੀਂ ਉਪਾਅ ਇਹ ਜਿਹੜਾ ਕੋਈ ਵੀ ਭੈਣ ਪ੍ਰਾਈਸ ਨੂੰ ਵਿਸ਼ਵਾਸ ਤੇ ਨਾਲ ਕਰੇਗਾ ਤਾਂ ਐਸਾ ਬਹੁਤ ਹੀ ਵਧੀਆ ਉਹਨਾਂ ਨੂੰ ਰਿਜ਼ਲਟ ਮਿਲਣ ਵਾਲਾ ਹੈ ਕਿਉਂਕਿ ਜੇਕਰ ਅਸੀਂ ਕੋਈ ਵੀ ਚੀਜ਼ ਵਿਸ਼ਵਾਸ ਨਾਲ ਕਰਦੇ ਹਾਂ ਉਸ ਨੂੰ ਕਰਨ ਦੇ ਵਿੱਚ ਅਸੀਂ ਕਾਮਜਾਬ ਜ਼ਰੂਰ ਹੁੰਦੇ ਹਨ ਇਸ ਕਰਕੇ ਤੁਸੀਂ ਜੇਕਰ ਇਸ ਉਪਾਅ ਨੂੰ ਕਰ ਰਹੇ ਹੋ ਇਸ ਨੂੰ ਵਿਸ਼ਵਾਸ ਦੇ ਨਾਲ ਕਰਿਓ ਕਿਉਂਕਿ ਜਿੱਥੇ ਵਿਸ਼ਵਾਸ ਉੱਥੇ ਸਭ ਕੁਝ ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ ਇਸ ਤਰੀਕੇ ਨਾਲ ਕਈ ਵਾਰ ਹੁੰਦਾ ਕਿ ਹੈ ਕਿ ਅਸੀਂ ਉਪਾਅ ਸ਼ਨੀਵਾਰ ਕਰਦੇ ਹਾਂ ਤੇ ਸ਼ਨੀਵਾਰ ਹੀ ਮੱਸੀ ਆ ਜਾਂਦੀ ਹੈ ਫਿਰ ਤਾਂ ਸਾਡੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਨਾਲੇ ਤੇ ਉਸ ਦਿਨ ਮੱਸਿਆ ਹੁੰਦੀ ਹੈ ਨਾਲੇ ਸ਼ਨੀਵਾਰ ਹੁੰਦਾ ਹੈ ਦੋਨੋਂ ਚੀਜ਼ਾਂ ਹੈ ਮਿਲ ਜਾਂਦੀਆਂ ਹਨ ਤੇ ਉਸ ਦਿਨ ਜੇਕਰ ਅਸੀਂ ਉਪਾਅ ਨੂੰ ਕਰਦੇ ਹਾਂ ਉਸ ਦਿਨ ਦਾ ਸਾਨੂੰ ਰਿਜ਼ਲਟ ਜ਼ਿਆਦਾ ਵਧੀਆ ਮਿਲਦਾ ਹੈ ਸਾਨੂੰ ਕਦੇ ਵੀ ਨੌਕਰੀ ਵਪਾਰ ਪੈਸਾ ਧਨ ਦੌਲਤ ਦੇ ਵਿੱਚ ਕਦੇ ਵੀ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ ਇਸੇ ਨਾਲ ਜਿੰਨਾ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਉੱਪਰ ਛਣੇ ਦੀ ਕਰੋਪੀ ਚੱਲ ਰਹੀ ਹੈ ਜਿਸ ਕਰਕੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਹ ਪ੍ਰੋਬਲਮ ਵੀ ਇਸ ਪਾਣੂ ਕਰਨ ਦੇ ਨਾਲ ਦੂਰ ਹੋ ਜਾਂਦੀਆਂ ਹਨ ਇਹ ਉਪਾਅ ਜੇਕਰ ਤੁਸੀਂ ਕਰੋਗੇ ਇਹ ਪਾਅ ਤੁਹਾਡੇ ਲਈ ਬਹੁਤ ਹੀ ਉਪਯੋਗੀ ਤੇ ਬੜਾ ਹੀ ਫਾਇਦੇਮੰਦ ਸਿੱਧ ਹੋਵੇਗਾ ਕਿਉਂਕਿ ਇਹ ਜਿਹੜਾ ਉਪਾਅ ਹੈ ਇਹ ਉਪਾਅ ਕਰਨ ਨਾਲ ਸ਼ਨੀ ਦੇਵ ਤੁਹਾਡੇ ਤੋਂ ਪਰਸਨ ਹੋ ਜਾਣਗੇ ਜਿਸ ਕਰਕੇ ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਉਹ ਦੂਰ ਹੋ ਜਾਣਗੀਆਂ ਇਸ ਦੇ ਨਾਲ ਜਿਹੜੇ ਬੱਚਿਆਂ ਦੀ ਜੌਬ ਨਹੀਂ ਲੱਗ ਰਹੀ ਉਹਨਾਂ ਵਿੱਚ ਕਈ ਹੁੰਦੇ ਬੱਚੇ ਕਿ ਉਹਨਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੁੰਦੀ ਹੈ ਬਹੁਤ ਮਿਹਨਤ ਕਰਦੇ ਹਨ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਜੌਬ ਨਹੀਂ ਮਿਲਦੀ ਕਈ ਵਾਰ ਕੀ ਹੁੰਦਾ ਹੈ ਜੌਬ ਮਿਲ ਵੀ ਜਾਂਦੀ ਹੈ ਪਰ ਪ੍ਰਮੋਸ਼ਨ ਨਹੀਂ ਹੁੰਦੀ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਹਨ ਜੋ ਸਾਡੇ ਕਾਇਦੇ ਵਿੱਚ ਅਕਸਰ ਹੀ ਚਲਦੀਆਂ ਰਹਿੰਦੀਆਂ ਹਨ ਇਸ ਤਰੀਕੇ ਨਾਲ ਜਿਨ੍ਹਾਂ ਦੀ ਨੌਕਰੀ ਨਹੀਂ ਲੱਗਦੀ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਨੂੰ ਨੌਕਰੀ ਦੇ ਲਈ ਕੋਈ ਉਪਾਅ ਦੱਸੋ ਸਾਡੀ ਨੌਕਰੀ ਲੱਗ ਜਾਵੇ ਜੇਕਰ ਤੁਸੀਂ ਇਸ ਪਾਸੋਂ ਕਰੋਗੇ ਤੈਨਸੂ ਪਾਣੂ ਕਰਨ ਦੇ ਨਾਲ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਨੌਕਰੀ ਲੱਗ ਜਾਵੇਗੀ। ਇਸ ਦੇ ਨਾਲ-ਨਾਲ ਤੁਹਾਨੂੰ ਧਨ ਪ੍ਰਾਪਤੀ ਹੋਵੇਗੀ, ਵਪਾਰ ਦੇ ਵਿੱਚ ਵਾਧਾ ਹੋਵੇਗਾ ਤੇ ਘਰ ਦੇ ਵਿੱਚ ਪੈਸਾ ਆਉਣ ਦੇ ਰਸਤੇ ਖੁੱਲ ਜਾਣਗੇ। ਤੁਹਾਡੇ ਘਰ ਵਿੱਚ ਬਰਕਤ ਬਣੀ ਰਹੇਗੀ। ਇਸ ਦੇ ਨਾਲ-ਨਾਲ ਜੇਕਰ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਕੋਈ ਲਾਸ ਹੋਇਆ ਹੈ, ਤੁਹਾਨੂੰ ਬਿਜ਼ਨਸ ਦੇ ਵਿੱਚ, ਵਪਾਰ ਦੇ ਵਿੱਚ ਇਹ ਪਾ ਕਰਨ ਨਾਲ ਜੋ ਵੀ ਤੁਹਾਨੂੰ ਘਾਟਾ ਪਿਆ ਹੈ ਕਿਸੇ ਵੀ ਚੀਜ਼ ਦੇ ਵਿੱਚ ਉਹ ਤੁਹਾਡੀ ਪ੍ਰੋਬਲਮ ਜਿਹੜੀ ਹੈ ਦੂਰ ਹੋ ਜਾਵेंगी ਸਾਧ ਸੰਗਤ ਜੀ ਹੁਣ ਆਪਾਂ ਗੱਲ ਕਰਦੇ ਹਾਂ ਜੇ ਆਪਾਂ ਇਸ ਪਾ ਨੂੰ ਕਰਨਾ ਕਿਹੜੇ ਤਰੀਕੇ ਨਾਲ ਹੈ ਇਸ ਪਾ ਨੂੰ ਕਰਨ ਲਈ ਸਾਨੂੰ ਕੀ ਚਾਹੀਦਾ ਹੈ ਤੇ ਆਟੇ ਦਾ ਦੀਵਾ ਜਿਹੜਾ ਆਟੇ ਦਾ ਦੀਵਾ ਚਾਹੀਦਾ ਹੈ ਉਹ ਜਿਉਂ ਦੇ ਆਟੇ ਦਾ ਦੀਵਾ ਸਾਨੂੰ ਚਾਹੀਦਾ ਹੈ ਜਿਵੇਂ ਕਿ ਪੰਜਾਬੀ ਦੇ ਵਿੱਚ ਆਪਾਂ ਜੋ ਬੋਲਦੇ ਹਾਂ ਤੇ ਹਿੰਦੀ ਦੇ ਵਿੱਚ ਆਪਾਂ ਜਵਾਰ ਬੋਲਦੇ ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਜਿਉਂ ਦਾ ਆਟਾ ਨਹੀਂ ਹੈ ਤਾਂ ਤੁਸੀਂ ਬਜ਼ਾਰ ਦੇ ਵਿੱਚ ਜਾਓ ਆਸਾਨੇ ਦੇ ਨਾਲ ਤੁਹਾਨੂੰ ਕਿਸੇ ਵੀ ਸ਼ੌਪ ਤੋਂ ਆਟਾ ਮਿਲ ਜਾਵੇਗਾ ਇਹ ਜਿਉਂ ਦਾ ਆਟਾ ਤੁਸੀਂ ਗੁੰਨ ਕੇ ਆਪਣੇ ਘਰ ਵਿੱਚ ਉਹਦਾ ਤੁਸੀਂ ਦੀਵਾ ਤਿਆਰ ਕਰਨਾ ਹੈ ਦੀਵਾ ਇੱਕ ਨਹੀਂ ਬਣਾਉਣਾ ਦੇਵੇ ਤੁਸੀਂ ਇੱਥੇ ਬਣਾਉਣੇ ਹਨ ਦੋ ਦੋ ਉਸ ਸਮੇਂ ਤੁਸੀਂ ਦੀਵੇ ਬਣਾਉਣੇ ਹਨ ਜੇਕਰ ਤੁਸੀਂ ਇਸ ਪਾਣੋ ਸ਼ਨੀਵਾਰ ਕਰਦੇ ਹੋ ਤੇ ਉਸ ਦਿਨ ਮੱਸਿਆ ਆ ਜਾਂਦੀ ਹੈ ਜਾਂ ਬੁੰਨਿਆ ਦੋਨੋਂ ਹੀ ਵਧੀਆ ਸ਼ੋਭ ਦਿਨ ਚੱਲ ਜਾਂਦੇ ਹਨ ਫਿਰ ਤੁਸੀਂ ਦੋ ਦੀਵੇ ਤਿਆਰ ਕਰਨੇ ਹਨ ਜੇਕਰ ਤੁਸੀਂ ਸ਼ਨੀਵਾਰ ਨੂੰ ਕਰ ਰਹੇ ਹੋ ਉਸ ਦਿਨ ਮੱਸਿਆ ਨਹੀਂ ਹੈ ਤਾਂ ਫਿਰ ਤੁਸੀਂ ਇੱਕ ਹੀ ਦੀਵਾ ਤਿਆਰ ਕਰ ਰਹੇ ਹੋ ਦੋ ਦੀਵੇ ਇਸ ਲਈ ਤਿਆਰ ਕਰਨੇ ਹਨ ਜੇਕਰ ਮੱਸਿਆ ਜਾਂ ਪੁੰਨਿਆ ਹੈ ਤੇ ਸ਼ਨੀਵਾਰ ਦਾ ਦਿਨ ਦੋਨੋਂ ਹੀ ਆਪਸ ਵਿੱਚ ਰਲ ਜਾਂਦੇ ਹਨ ਤੇ ਇੱਕ ਮੱਸਿਆ ਦਾ ਦੀਵਾ ਹੁੰਦਾ ਹੈ ਤੇ ਇੱਕ ਸ਼ਨੀਵਾਰ ਦੇ ਦਿਨ ਦਾ ਤੇ ਜਿਹੜਾ ਅਸੀਂ ਇਹ ਦੀਵਾ ਤਿਆਰ ਕਰਨਾ ਹੈ ਇਸ ਨੂੰ ਅਸੀਂ ਚੌਮੁਖੀ ਦੀਵਾ ਤਿਆਰ ਕਰਨਾ ਹੈ ਚੌਹਾਂ ਦੇ ਆਟੇ ਦਾ ਦੀਵਾ ਤਿਆਰ ਕਰਨਾ ਹੈ ਚੌਮੁਖੀ ਦੀਵਾ ਤੇ ਚੌਮੁਖੀ ਦੀਵੇ ਦੇ ਵਿੱਚ ਚਾਰ ਸਾਈਨਾ ਤੇ ਹੀ ਅਸੀਂ ਬੱਤੀਆਂ ਲਗਾ ਦੇਣੀਆਂ ਹਨ ਜਿਸ ਦੀਆਂ ਚਾਰ ਅਲੱਗ-ਅਲੱਗ ਸਾਈਡ ਤੇ ਚੌਹਾਂ ਗੁੱਠਾਂ ਤੇ ਬੱਤੀਆਂ ਹੁੰਦੀਆਂ ਹਨ ਉਸ ਨੂੰ ਚੌਮੁਖੀ ਦੀਵਾ ਕਹਿੰਦੇ ਹਨ ਇਸ ਤਰੀਕੇ ਨਾਲ ਅਸੀਂ ਆਟੇ ਦਾ ਦੀਵਾ ਚੌਮੁਖੀ ਦੀਵਾ ਤਿਆਰ ਕਰਕੇ ਉਸ ਦੇ ਵਿੱਚ ਅਸੀਂ ਸਰੋਂ ਦਾ ਤੇਲ ਪਾਉਣਾ ਹੈ ਜਿਵੇਂ ਕਿ ਸ਼ਨੀਵਾਰ ਦਾ ਦਿਨ ਹੈ ਇਸ ਕਰਕੇ ਅਸੀਂ ਸਰੋਂ ਦੇ ਤੇਲ ਦਾ ਇਸਤੇਮਾਲ ਕਰਨਾ ਹੈ ਇਸ ਪਾਣੂ ਕਰਨ ਦੇ ਨਾਲ ਬਹੁਤ ਹੀ ਜਿਆਦਾ ਜਿੰਨਾ ਵੀ ਕਹੀਏ ਓਨਾ ਥੋੜਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ ਕਿਉਂਕਿ ਜਿੰਨੀਆਂ ਵੀ ਤੁਹਾਡੀਆਂ ਮਨੋ ਕਾਮਨਾਵਾਂ ਹਨ ਇਸ਼ਾਵਾਂ ਹਨ ਉਹ ਇਸ ਪਾਣੂ ਕਰਨ ਨਾਲ ਪੂਰੀਆਂ ਹੋ ਜਾਣਗੀਆਂ ਇਸ ਤਰੀਕੇ ਨਾਲ ਜੇਕਰ ਤੁਸੀਂ ਦੋ ਦੀਵੇ ਤਿਆਰ ਕੀਤੇ ਨੇ ਤਾਂ ਇੱਕ ਦੀਵੇ ਨੂੰ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਲੈ ਜਾਣਾ ਹੈ। ਉੱਥੇ ਜਾ ਕੇ ਤੁਸੀਂ ਉਸ ਦੀਵੇ ਨੂੰ ਜਗਾ ਦੇਣਾ ਹੈ। ਤੇ ਜਿਹੜਾ ਦੂਸਰਾ ਦੀਵਾ ਹੋਵੇਗਾ ਉਸ ਨੂੰ ਤੁਸੀਂ ਆਪਣੇ ਘਰ ਦੇ ਜਿਹੜੇ ਉੱਤਰ ਦਿਸ਼ਾ ਹੈ ਉੱਥੇ ਜਿਵੇਂ ਤੁਹਾਡੇ ਘਰ ਦੀ ਨਾਰਥ ਸਾਈਡ ਉੱਥੇ ਤੁਸੀਂ ਇਸ ਦੀਵੇ ਨੂੰ ਜਗਾ ਲੈਣਾ ਹੈ। ਜੇਕਰ ਤੁਸੀਂ ਸ਼ਨੀਵਾਰ ਦਾ ਦਿਨ ਕਰ ਰਹੇ ਹੋ ਫਿਰ ਤੁਹਾਨੂੰ ਛੱਤ ਦੇ ਉੱਪਰ ਦੀਵਾ ਜਗਾਉਣ ਦੀ ਜ਼ਰੂਰਤ ਨਹੀਂ। ਉਸੇ ਆਪਣੇ ਘਰ ਦੇ ਉਤਾਰ ਦੇਸ਼ਾ ਦੇ ਵਿੱਚ ਇੱਕ ਦੀਵਾ ਤਿਆਰ ਕਰਕੇ ਉਸ ਨੂੰ ਇਸੇ ਹੀ ਪ੍ਰੋਸੈਸ ਦੇ ਨਾਲ ਜਗਾ ਦੇਣਾ ਹੈ ਇਸ ਤਰੀਕੇ ਨਾਲ ਜੇਕਰ ਤੁਸੀਂ ਸ਼ਾਮ ਦੇ ਉੱਪਰ ਵੀ ਦੀਵਾ ਜਗਾ ਰਹੇ ਹੋ ਤੇ ਜਦੋਂ ਤੁਸੀਂ ਦੀਵਾ ਜਗਾਉਣ ਗਏ ਹੋ ਜੋ ਵੀ ਤੁਹਾਡੀਆਂ ਇਸ਼ਾਵਾਂ ਨੇ ਮਨੁਕਾਮਨਾਵਾਂ ਨੇ 2 ਮਿੰਟ ਤੁਸੀਂ ਆਪਣੇ ਮਨ ਵਿੱਚ ਉਸ ਦੀਵੇ ਨੂੰ ਜਗਾ ਕੇ ਉੱਤੇ ਬੋਲ ਆਉਣੀਆਂ ਹਨ ਉਸੇ ਹੀ ਤਰੀਕੇ ਨਾਲ ਉਸ ਦੀਵੇ ਨੂੰ ਜਲਦੇ ਰਹਿਣ ਦੇਣਾ ਹੈ ਤੇ ਫਿਰ ਤੁਸੀਂ ਥੱਲੇ ਆ ਜਾਣਾ ਹੈ ਇਸ ਤਰ੍ਹਾਂ ਜਿਵੇਂ ਤੁਸੀਂ ਆਪਣੇ ਘਰ ਦੇ ਨੀਚੇ ਉੱਤਰ ਦਿਸ਼ਾ ਦੇ ਵਿੱਚ ਦੀਵਾ ਰੱਖੋਗੇ ਉੱਥੇ ਵੀ ਤੁਸੀਂ ਆਪਣੀਆਂ ਇਛਾਵਾਂ ਤੇ ਮਨੋ ਕਾਮਨਾਵਾਂ ਬੋਲ ਦਿਓ ਇਹ ਉਪਾਅ ਕਰਨ ਤੋਂ ਬਾਅਦ ਵਿੱਚ ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡਾ ਉਪਾਅ ਹੋ ਗਿਆ ਇਹ ਉਪਾਅ ਤੁਸੀਂ ਕਰ ਲਓ ਬੜਾ ਹੀ ਸਿੰਪਲ ਤੇ ਸਧਾਰਨ ਜਿਹਾ ਉਪਾਅ ਹੈ ਸਾਡੀਆਂ ਲੱਖਾਂ ਹੀ ਪ੍ਰੋਬਲਮਾਂ ਨੂੰ ਦੂਰ ਕਰਕੇ ਰੱਖ ਦੇਵੇਗਾ ਜਿਵੇਂ ਹੀ ਤੁਹਾਡੇ ਦੁੱਖ ਤਕਲੀਫਾਂ ਉਪਾਦੁਰ ਕਰਨਗੇ ਉਸੇ ਤਰੀਕੇ ਨਾਲ ਜਿੰਨੀਆਂ ਵੀ ਤੁਹਾਡੀਆਂ ਇਸ਼ਾਵਾ ਮਨੋ ਕਾਮਨਾਵਾਂ ਹੋਣਗੀਆਂ ਉਹ ਪੂਰੀਆਂ ਹੋ ਜਾਣਗੀਆਂ ਤੇ ਸਭ ਤੋਂ ਵੱਡੀ ਇਸ ਪਾ ਦੀ ਗੱਲ ਕਿ ਇਸ ਪਾ ਨੂੰ ਕਰਨ ਦਾ ਸਮਾਂ ਕੋਈ ਵੀ ਨਹੀਂ ਹੈ ਕਿਸੇ ਵੀ ਸਮੇਂ ਅਸੀਂ ਇਸ ਪਾ ਨੂੰ ਕਰ ਸਕਦੇ ਹਾਂ ਤੁਸੀਂ ਕਿਸੇ ਵੀ ਸਮੇਂ ਸ਼ਨੀਵਾਰ ਦੇ ਦਿਨ ਨੂੰ ਮਸਿਆ ਦੇ ਦਿਨ ਨੂੰ ਕਰ ਸਕਦੇ ਹੋ ਸ਼ਾਮ ਤੱਕ ਤੁਹਾਡੇ ਕੋਲ ਪੂਰਾ ਸਮਾਂ ਹੁੰਦਾ ਹੈ ਤੁਸੀਂ ਜਦੋਂ ਵੀ ਟਾਈਮ ਲੱਗੇ ਕੰਮਕਾਰਾਂ ਤੋਂ ਵੇਲ ਹੋਵੇ ਇਸ ਪਾਣ ਨੂੰ ਤੁਸੀਂ ਕਰੋ ਜੇਕਰ ਤੁਸੀਂ ਇਸ ਪਾਣ ਨੂੰ ਪਰਦੋਸ਼ ਕਾਲ ਦੇ ਵਿੱਚ ਕਰੋਗੇ ਕੈਨ ਤੋਂ ਪਾਪ ਕੇ ਸ਼ਾਮ ਦੇ ਸਮੇਂ ਕਰੋਗੇ ਇਸ ਪਾਣ ਨੂੰ ਤਾਂ ਉਸ ਸਮੇਂ ਪਾ ਕਰਨ ਦੇ ਨਾਲ ਤੁਹਾਨੂੰ ਇਸ ਪਾ ਦਾ ਬਹੁਤ ਜ਼ਿਆਦਾ ਰਿਜ਼ਲਟ ਮਿਲਣ ਵਾਲਾ ਹੈ ਇੱਕ ਵਾਰ ਤੁਸੀਂ ਜ਼ਰੂਰ ਇਸ ਪਾਣ ਨੂੰ ਕਰਕੇ ਦੇਖਿਓ 100 ਗ੍ਰਾਮ ਸਰੋਂ ਦੇ ਤੇਲ ਦਾ ਛੋਟਾ ਜਿਹਾ ਅਸੇ ਉਪਾਅ ਕਰਨਾ ਤੇ ਇਹ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਸਾਹ ਸੰਗਜ ਜੀ ਐਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ